ਪੰਜਾਬ ਦੇ ਵਿੱਚ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਪੰਜਾਬ ਇਸ ਸਮੇਂ ਹੜ੍ਹਾਂ ਦੀ ਮਾਰ ਹੇਠ ਹੈ, ਪਰ ਇਸ ਸਭ ਦੇ ਦਰਮਿਆਨ ਸਿਆਸਤ ਵੀ ਪੂਰੇ ਜ਼ੋਰਾਂ ਤੇ ਹੋ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਤੇ ਹਰਿਆਣਾ ਦੇ ਵਿੱਚ ਪਾਣੀ ਨੂੰ ਲੈ ਕੇ ਖਾਸਾ ਵਿਵਾਦ ਦੇਖਣ ਨੂੰ ਮਿਲਿਆ। ਵਿਵਾਦ ਹਾਈ ਕੋਰਟ ਤੋਂ ਸ਼ੁਰੂ ਹੋ ਕੇ ਉਸ ਤੋਂ ਬਾਅਦ ਸੁਪਰੀਮ ਕੋਰਟ ਤੱਕ ਵੀ ਪਹੁੰਚਿਆ ਤੇ ਹੁਣ ਮਾਮਲਾ ਜਿਹੜਾ ਹੈ ਉਸ ਤੋਂ ਬਾਅਦ 21 ਮਈ ਨੂੰ ਆ ਕੇ ਨਿਬੜਦਾ ਹੈ, ਕਿਉਂਕਿ 21 ਮਈ ਨੂੰ ਮੁੜ ਤੋਂ ਪੰਜਾਬ ਤੇ ਹਰਿਆਣਾ ਦੇ ਵਿੱਚ ਜੋ ਪਾਣੀ ਨੂੰ ਲੈ ਕੇ ਸੰਧੀ ਹੈ ਉਹ ਦੁਬਾਰਾ ਸ਼ੁਰੂ ਹੋ ਜਾਂਦੀ ਹੈ ਤੇ ਪੰਜਾਬ ਲਗਾਤਾਰ ਉਹਨਾਂ ਕੋਟਾ ਜੋ ਪਾਣੀ ਦਾ ਬਣਦਾ ਉਹ ਹਰਿਆਣੇ ਨੂੰ ਦੇਣਾ ਸ਼ੁਰੂ ਕਰ ਦਿੰਦਾ ਹੈ। ਪਰ ਇਸ ਸਭ ਦੇ ਦਰਮਿਆਨ ਜਦੋਂ ਪੰਜਾਬ ਦੇ ਉੱਤੇ ਮਾਰ ਪਈ, ਪੰਜਾਬ ਦੇ ਉੱਤੇ ਕੁਦਰਤ ਦਾ ਕਹਿਰ ਦੇਖਣ ਨੂੰ ਮਿਲਿਆ, ਹੜ੍ਹਾਂ ਵਰਗੀ ਸਥਿਤੀ ਬਣੀ, ਤਾਂ ਹਰਿਆਣਾ ਨੇ ਜ਼ਰੂਰ ਇੱਕ ਵਾਰ ਪੰਜਾਬ ਨੂੰ ਚਿੱਠੀ ਲਿਖੀ। ਬੀਤੇ ਦਿਨਾਂ ਦੀ ਗੱਲ ਹੈ ਕਿ ਪਰਸੋਂ ਜਦੋਂ ਹਰਿਆਣਾ ਦੇ ਮੁੱਖ ਮੰਤਰੀ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ ਤਾਂ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਜ਼ਿਕਰ ਕੀਤਾ ਜਾਂਦਾ ਹੈ ਕਿ ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਪੰਜਾਬ ਨੂੰ ਜੇਕਰ ਕਿਸੇ ਵੀ ਤਰੀਕੇ ਦੀ ਮਦਦ ਚਾਹੀਦੀ ਹੈ ਤਾਂ ਬੇਝਿਜਕ ਹੋ ਕੇ ਸਾਡੇ ਨਾਲ ਜਿਹੜਾ ਹੈ ਉਹ ਗੱਲ ਸਾਂਝੀ ਕਰੇ ਤੇ ਅਸੀਂ ਹਰ ਸੰਭਵ ਮਦਦ ਜਿਹੜਾ ਹੈ ਉਹ ਕਰਾਂਗੇ। ਤੇ ਹੁਣ ਇੱਕ ਹੋਰ ਚਿੱਠੀ ਜਿਹੜੀ ਹੈ ਉਹ ਸਾਹਮਣੇ ਆਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ 22 ਅਗਸਤ ਨੂੰ ਪੰਜਾਬ ਸਰਕਾਰ ਦੇ ਵੱਲੋਂ ਹਰਿਆਣਾ ਸਰਕਾਰ ਨੂੰ ਇੱਕ ਚਿੱਠੀ ਲਿਖੀ ਗਈ ਕਿ ਤੁਸੀਂ ਲਗਾਤਾਰ ਵਾਧੂ ਪਾਣੀ ਦੀ ਮੰਗ ਕਰਦੇ ਹੋ, ਇਸ ਵੇਲੇ ਸਾਡੇ ਕੋਲ ਪਾਣੀ ਵਾਧੂ ਹੈ, ਜੇਕਰ ਚਾਹੀਦਾ ਹੈ ਤਾਂ ਅਸੀਂ ਦੇ ਦਿੰਦੇ ਹਾਂ। ਤੇ ਉਸ ਦੇ ਜਵਾਬ ਦੇ ਵਜੋਂ ਅੱਜ ਜਿਹੜਾ ਹੈ ਹਰਿਆਣਾ ਸਰਕਾਰ ਦੇ ਵੱਲੋਂ ਜਵਾਬ ਦਿੱਤਾ ਗਿਆ ਹੈ। ਤਾਂ ਹੜ੍ਹਾਂ ਦੀ ਸਥਿਤੀ ਦੇ ਵਿੱਚ, ਮੁਸੀਬਤ ਦੀ ਘੜੀ ਦੇ ਵਿੱਚ ਹਰਿਆਣਾ ਸਰਕਾਰ ਦੇ ਵੱਲੋਂ ਆਪਣੇ ਪੈਰ ਜਿਹੜਾ ਨੇ ਉਹ ਪਿੱਛੇ ਖਿੱਚ ਲਏ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹਰਿਆਣਾ ਦੇ ਵੱਲੋਂ ਜੋ ਮੌਜੂਦਾ ਸਮੇਂ ਦੇ ਵਿੱਚ ਜਿੰਨਾ ਪਾਣੀ ਦਿੱਤਾ ਜਾ ਰਿਹਾ ਤਾਂ ਉਸ ਕੋਟੇ ਦੇ ਵਿੱਚ ਵੀ ਕਟੌਤੀ ਕਰਨ ਦੀ ਗੱਲ ਜਿਹੜੀ ਹੈ ਉਹ ਹਰਿਆਣਾ ਦੀ ਸਰਕਾਰ ਦੇ ਵੱਲੋਂ ਆਖ ਦਿੱਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਮਈ ਮਹੀਨੇ ਦੇ ਵਿੱਚ ਪੂਰੇ ਜ਼ੋਰਾਂ ਦੇ ਉੱਤੇ ਵਿਵਾਦ ਚੱਲਦਾ ਰਿਹਾ। ਹਰਿਆਣਾ ਸਰਕਾਰ ਦੇ ਵੱਲੋਂ ਵਾਧੂ ਪਾਣੀ ਦੀ ਮੰਗ ਜਿਹੜੀ ਆ ਉਹ ਕੀਤੀ ਗਈ, ਜਿਸ ਨੂੰ ਲੈ ਕੇ ਪਹਿਲਾਂ ਹਰਿਆਣਾ ਦੀ ਸਰਕਾਰ ਹਾਈ ਕੋਰਟ ਦੇ ਵਿੱਚ ਜਾਂਦੀ ਹੈ, ਉਸ ਤੋਂ ਬਾਅਦ ਸੁਪਰੀਮ ਕੋਰਟ ਦਾ ਰੁਖ ਕਰਦੀ ਹੈ। BBMB ਦੇ ਕਈ ਸਾਰੇ ਅਧਿਕਾਰੀ ਜਿਹੜਾ ਨੇ ਉਹ ਬਦਲ ਦਿੱਤੇ ਜਾਂਦੇ ਨੇ। ਇਸ ਸਭ ਦੇ ਦਰਮਿਆਨ ਪੰਜਾਬ ਸਰਕਾਰ ਦੇ ਵੱਲੋਂ ਵੀ ਨੰਗਲ ਡੈਮ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਹੈ। ਲਗਾਤਾਰ ਇਹ ਮਾਮਲਾ ਜਿਹੜਾ ਹੈ ਉਹ ਕਾਫੀ ਵੱਡੇ ਪੱਧਰ ਤੇ ਚੱਲਦਾ ਹੈ ਤੇ ਇਸ ਸਭ ਦੇ ਦਰਮਿਆਨ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ BBMB ਨੂੰ ਲੈ ਕੇ ਇੱਕ ਮਤਾ ਵੀ ਪਾ ਦਿੱਤਾ ਜਾਂਦਾ ਹੈ ਤੇ ਇੱਕ ਸਪੈਸ਼ਲ ਸੈਸ਼ਨ ਵੀ ਬੁਲਾ ਲਿਆ ਜਾਂਦਾ ਹੈ ਤੇ ਪਾਣੀ ਦੇ ਮਾਮਲੇ ਦਾ ਨਿਬੇੜਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਇਸ ਸਭ ਦੇ ਦਰਮਿਆਨ ਪੰਜਾਬ ਜਿਹੜਾ ਨੈਤਿਕਤਾ ਦੇ ਆਧਾਰ ਦੇ ਉੱਤੇ ਜ਼ਰੂਰ ਹਰਿਆਣੇ ਦੇ ਨਾਲ ਖੜਾ ਰਿਹਾ, ਹਰਿਆਣੇ ਨੂੰ ਪਾਣੀ ਦਿੰਦਾ ਰਿਹਾ, ਪਰ ਅੱਜ ਜਦੋਂ ਪੰਜਾਬ ਦੇ ਉੱਤੇ ਮੁਸੀਬਤ ਆਣ ਪਈ ਹੈ ਤਾਂ ਹਰਿਆਣਾ ਦੇ ਵੱਲੋਂ ਪੈਰ ਜਿਹੜਾ ਨੇ ਉਹ ਪਿੱਛੇ ਖਿੱਚ ਲਏ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹਰਿਆਣਾ ਸਰਕਾਰ ਦੇ ਵੱਲੋਂ BBMB ਤੇ ਪੰਜਾਬ ਸਰਕਾਰ ਨੂੰ ਇੱਕ ਚਿੱਠੀ ਦੇ ਵਿੱਚ ਜਵਾਬ ਦਿੱਤਾ ਗਿਆ ਹੈ। 22 ਅਗਸਤ ਨੂੰ ਜੋ ਹੈ ਪੰਜਾਬ ਸਰਕਾਰ ਦੇ ਵੱਲੋਂ ਚਿੱਠੀ ਲਿਖੀ ਗਈ ਹਰਿਆਣਾ ਨੂੰ ਕਿ ਵਾਧੂ ਪਾਣੀ ਚਾਹੀਦਾ ਹੈ ਤਾਂ ਦੇ ਦਿੰਦੇ ਆ। ਇਸ ਸਭ ਦੇ ਦਰਮਿਆਨ ਹੁਣ 7 ਦਿਨਾਂ ਬਾਅਦ, ਇੱਕ ਹਫ਼ਤੇ ਬਾਅਦ ਹਰਿਆਣਾ ਸਰਕਾਰ ਦਾ ਜਵਾਬ ਆਇਆ ਕਿ ਜਿਹੜੇ ਪਾਣੀ ਦਾ ਕੋਟਾ ਸਾਨੂੰ ਦਿੱਤਾ ਜਾਂਦਾ ਹੈ ਉਸ ਦੇ ਵਿੱਚ ਵੀ ਕਟੌਤੀ ਜਿਹੜੀ ਆ ਉਹ ਕਰ ਦਿੱਤੀ ਜਾਵੇ। ਤਾਂ ਤੁਹਾਨੂੰ ਦੱਸ ਦਈਏ ਕਿ ਹਰਿਆਣਾ ਨੂੰ ਪ੍ਰਤੀ ਦਿਨ 79,000 ਕਿਊਸਿਕ ਜਿਹੜਾ ਪਾਣੀ ਆ ਉਹ ਦਿੱਤਾ ਜਾ ਰਿਹਾ ਹੈ। ਤਾਂ ਹੁਣ ਹਰਿਆਣਾ ਸਰਕਾਰ ਦੇ ਵੱਲੋਂ ਪਾਣੀ ਦੀ ਕਟੌਤੀ ਦੀ ਮੰਗ ਕੀਤੀ ਗਈ ਹੈ। BBMB ਨੂੰ ਤੇ ਪੰਜਾਬ ਸਰਕਾਰ ਨੂੰ ਜੋ ਚਿੱਠੀ ਲਿਖੀ ਗਈ ਹੈ ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ 79,000 ਕਿਊਸਿਕ ਨੂੰ ਘਟਾ ਕੇ 62,000 ਕਿਊਸਿਕ ਕਰ ਦਿੱਤਾ ਜਾਵੇ। ਤਾਂ ਪਾਣੀ ਦੀ ਮੰਗ ਨੂੰ ਲੈ ਕੇ ਜਿਹੜਾ ਹੈ ਉਹ ਲਗਾਤਾਰ ਪੰਜਾਬ ਤੇ ਹਰਿਆਣਾ ਦੇ ਸਿੰਘ ਜਿਹੜਾ ਨੇ ਉਹ ਫਸਦੇ ਰਹਿੰਦੇ ਨੇ ਤੇ ਹੁਣ ਇਸ ਸਭ ਦੇ ਦਰਮਿਆਨ ਪੰਜਾਬ ਤੇ ਹਰਿਆਣਾ ਦੇ ਸਿੰਘ ਜਿਹੜਾ ਨੇ ਇੱਕ ਵਾਰੀ ਫਿਰ ਤੋਂ ਫਸਣੇ ਲੱਗੇ ਨੇ ਤੇ ਹਰਿਆਣਾ ਦੇ ਵੱਲੋਂ ਜਿਹੜਾ ਹੈ ਇੱਕ ਵਾਰੀ ਫਿਰ ਤੋਂ ਆਪਣੇ ਪੈਰ ਪਾਣੀਆਂ ਦੇ ਮਸਲੇ ਦੇ ਵਿੱਚ ਪਿੱਛੇ ਖਿੱਚ ਲਏ ਗਏ ਨੇ। ਪਾਣੀ ਪੰਜਾਬ ਦੇ ਵਿੱਚ ਮਾਰ ਮਾਰ ਰਿਹਾ ਹੈ, ਪੰਜਾਬ ਦੇ ਕਈ ਜ਼ਿਲ੍ਹੇ ਪਾਣੀ ਦੇ ਜਿਹੜਾ ਹੈ ਹੜ੍ਹ ਦੇ ਹੇਠ ਨੇ। ਪੰਜਾਬ ਦੇ ਵਿੱਚ ਪਾਣੀ ਦਾ ਕਹਿਰ ਲਗਾਤਾਰ ਦੇਖਣ ਨੂੰ ਮਿਲ ਰਿਹਾ ਤੇ ਸਭ ਦੇ ਦਰਮਿਆਨ ਹੁਣ ਹਰਿਆਣਾ ਦੇ ਵੱਲੋਂ ਆਪਣੇ ਪੈਰ ਜਿਹੜਾ ਨੇ ਉਹ ਪਿੱਛੇ ਖਿੱਚ ਲਏ ਗਏ ਨੇ। ਅਕਸਰ ਹੀ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਇਹ ਕਹਿੰਦੇ ਸੁਣਿਆ ਹੋਵੇਗਾ ਕਿ ਪੰਜਾਬ ਦੇ ਉੱਤੇ ਮਾਲਕੀਅਤ ਪੰਜਾਬ ਦੇ ਪਾਣੀ ਤੇ ਦਿਖਾਉਣ ਦੇ ਲਈ ਆ ਕੇ ਖੜੇ ਹੋ ਜਾਂਦੇ ਨੇ, ਪਰ ਜਦੋਂ ਇਹੀ ਦਰਿਆ ਉਫਾਨ ਤੇ ਆ ਕੇ ਨੁਕਸਾਨ ਪਹੁੰਚਾਉਂਦੇ ਨੇ ਤਾਂ ਉਦੋਂ ਇਹ ਕਹਿ ਦਿੱਤਾ ਜਾਂਦਾ ਹੈ ਕਿ ਦਰਿਆ ਜਿਹੜੇ ਨੇ ਉਹ ਪੰਜਾਬ ਦੇ ਲਈ ਨੇ ਤੇ ਪੰਜਾਬ ਦੇ ਨੇ ਤੇ ਜਦੋਂ ਵੀ ਮਾਰ ਆਉਂਦੀ ਹੈ ਉਹ ਪੰਜਾਬ ਦੇ ਉੱਤੇ ਆਉਂਦੀ ਹੈ। ਜਦੋਂ ਪੰਜਾਬ ਡੁੱਬਦਾ ਹੈ ਉਦੋਂ ਹਰਿਆਣਾ, ਰਾਜਸਥਾਨ ਜਿਹੜਾ ਹੈ ਉਹ ਕਿਉਂ ਪਾਣੀ ਨਹੀਂ ਮੰਗਦਾ? ਤਾਂ ਇੱਥੇ ਗੱਲ ਇਹ ਵੀ ਦੱਸਣ ਲਾਇਕ ਹੈ ਕਿ ਲਗਾਤਾਰ ਜੇਕਰ ਇਹ ਫੀਡਰ ਦੇ ਗੇਟ ਖੋਲ੍ਹ ਦਿੱਤੇ ਜਾਂਦੇ ਨੇ, ਚਾਹੇ ਹਰਿਆਣਾ ਦੇ ਜਾਂ ਫਿਰ ਰਾਜਸਥਾਨ ਫੀਡਰ ਦੇ, ਤਾਂ ਹੋ ਸਕਦਾ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਵਰਗੀ ਸਥਿਤੀ ਕਦੀ ਪੈਦਾ ਹੀ ਨਾ ਹੋਵੇ, ਕਿਉਂਕਿ ਜੇ ਦੋ ਹੀ ਸੂਬੇ ਪਾਣੀ ਆਪਣੇ ਵੱਧ ਲੈ ਲੈਣ ਸਮਰੱਥਾ ਤੋਂ ਵੱਧ, ਤਾਂ ਪੰਜਾਬ ਦੇ ਵਿੱਚ ਕਦੀ ਅਜਿਹੀ ਸਥਿਤੀ ਜਿਹੜੀ ਉਹ ਪੈਦਾ ਨਾ ਹੋਵੇ। ਪਰ ਇਸ ਦੁੱਖ ਦੀ ਘੜੀ ਦੇ ਵਿੱਚ ਜ਼ਰੂਰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਸਾਡੇ ਪਾਣੀ ਦੇ ਕੋਟੇ ਦੇ ਵਿੱਚ ਕਟੌਤੀ ਕਰ ਦਿੱਤੀ ਜਾਵੇ, ਕਿਉਂਕਿ ਬਰਸਾਤ ਕਾਰਨ ਸਾਡੇ ਕੋਲ ਪਾਣੀ ਮੁਕੰਮਲ ਹੈ।